ਸਾਨੂੰ ਰਾਤ ਨੂੰ ਕਨਫਰਮੇਸ਼ਨ ਮਿਲੀ ਸੀਗੀ ਕਿ ਇੱਕ ਸਤਨਾਮ ਏਲੀਅਸ ਸੱਤੀ ਉਰਫ ਓਵਰਸੀਰ ਤੇ ਇੱਕ ਉਹਦਾ ਜਿਹੜਾ ਗਵੰਡੀਏ ਗੁਰਤੇਜ ਚਾਂਦੇ ਇਹਨਾਂ ਦੀ ਦੋਵਾਂ ਦੀ ਆਪਸ ਦੇ ਵਿੱਚ ਜਿਹੜੀ ਹੈਗੀ ਲੜਾਈ ਝਗੜਾ ਹੋਇਆ ਸੀਗਾ ਜਿਸ ਦੇ ਵਿੱਚ ਦੋਨਾਂ ਧਿਰਾਂ ਵੱਲੋਂ ਫਾਇਰਿੰਗ ਕਰਨੀ ਪਾਈ ਗਈ ਸੀਗੀ ਜਿਹੜੀ ਸਤਨਾਮ ਸੱਤਾ ਸੱਤੀ ਏਲੀਅਸ ਓਵਰਸੀਰ ਹੈਗਾ ਇਹਦੀ ਇਨਫੋਰਮੇਸ਼ਨ ਸਾਨੂੰ ਅੱਜ ਮਸੂਰ ਹੋਈ ਹੈ ਕਿ ਇਹਦੇ ਦੋ ਫਾਇਰਾਰ ਮੰਜਨੀ ਲੱਗਣ ਕਰਕੇ ਜਿਹੜੀ ਇਹਦੀ ਸਿਵਲ ਹਸਪੀਟਲ ਦੇ ਵਿੱਚ ਇਹਦੀ ਮੌਤ ਹੋ ਗਈ ਹੈ ਸੋ ਸਾਡੇ ਵੱਲੋਂ ਜਿਹੜੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮ ਬੰਦ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਹੈ ਅੰਡਰ ਸੈਕਸ਼ਨ ਰੈਲੇਵੈਂਟ ਸੈਕਸ਼ਨ ਜੋ ਮਟਰ ਦੇ ਹੈਗੇ ਨੇ ਉਹਦੇ ਦੇਨ ਅਸੀਂ ਕਾਰਵਾਈ ਕਰ ਰਹੇ ਹਾਂ ਦੂਜੇ ਪਾਸੇ ਜਿਹੜੀ ਸਤਰਾਮ ਸੱਤੀ ਐਲੀਅਸ ਓਵਰਸੀਰ ਦੀ ਜਿਹੜੀ ਫਾਇਰਿੰਗ ਕੀਤੀ ਇਹਨਾਂ ਨੇ ਗੁਰਪ੍ਰੀਤ ਚੰਦ ਘਰ ਦੇ ਉੱਪਰ ਉਸ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ 11 ਜਿਹੜਾ ਹਵਾਈ ਫਾਇਰ ਕਰਨ ਦੇ ਜਿਹੜੇ ਇਹਨਾਂ ਨੇ ਕੀਤੇ ਸੀਗੇ ਤੇ ਜਿਹੜੇ ਗੇਟ ਭੰਨਿਆ ਸੀਗਾ ਉਸ ਸੰਬੰਧ ਵਿੱਚ ਵੀ ਅਸੀਂ ਮੁਕੱਦਮਾ ਦਰਜ ਕਰ ਲਿਆ ਹੁਣ ਦੂਸਰੇ ਪਾਸੇ ਜਦੋਂ ਇਹਦੀ ਸਤਰਾਮ ਸੱਤੀ ਦੀ ਮੌਤ ਹੋ ਗਈ ਹੈ ਇਸ ਬੰਦ ਦੇ ਵਿੱਚ ਵੀ ਅਸੀਂ ਇਹਨਾਂ ਦੇ ਬਿਆਨ ਕਾਨੂੰਨਬੰਦ ਕਰਕੇ ਜਿਹੜੀ ਮੁਕਤਮਾ ਕ੍ਰਾਸ ਦੇ ਵਿੱਚ ਦਰਜ ਕਰ ਰਹੇ ਹਾਂ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ